ਮੈਂ ਨਹੀਂ ਆਉਣਾ ਅੰਦਰ, ਮੈਨੂੰ ਪਤਾ।
ਖੁੱਲੀ ਗੱਡੀ ਨਹੀਂ ਖੁੱਲੀ ਯਾਰ, ਆ ਜਾ।
ਇਹ ਮੈਂ ਨਹੀਂ ਆਉਣਾ।
ਸਾਰੇ ਦੇ ਮੂੰਹ ਜਾ।
ਕੋਈ ਨਹੀਂ, ਪਰਸੋਂ ਤੱਕ ਮੈਂ ਵੈਸੇ ਆ ਜਾਣਾ ਆ।
ਹੂੰ।
ਪਰਸੋਂ ਤੱਕ ਵੈਸੇ ਆ ਜਾਣਾ ਆ।
ਵੇਲਾ ਆ ਸ਼ੀਸ਼ੇ ਦੇ ਵਿੱਚੋਂ ਨਹੀਂ ਹਟਿਆ ਵੇਲਾ। ਕੀ ਮੈਂ ਕਹਿਣਾ ਵਾ?
ਭਾਬੀ ਕਹਿੰਦੇ ਤੂੰ ਕਹਿੰਦੀ ਕੋਈ ਗੱਲ।
ਕੀ ਭਲਾ?
ਚਲੋ।
ਤੇਰੀ ਗੱਲ ਸੁਣੋ, ਉਹ ਨਹੀਂ ਗੱਲ ਹੈਗੀ, ਪਰ ਇਹ ਆ ਵੀ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਆ ਨਾ ਵੀ।
ਮੈਂ ਚੱਲੀ ਆ। ਆਹੋ।
ਤੇਰੀ ਗੱਲ ਸੁਣੋ, ਗਵਾਂਢੀਆਂ ਨੇ ਗੱਲਾਂ ਕਰਨੀਆਂ ਵਾ ਵੀ ਨਾਲ ਹੀ ਚਲ ਗਈ ਆ ਉਹਦੇ।
ਉਹ ਗਵਾਂਢੀਆਂ ਨੇ ਕੀ ਕਹਿਣਾ ਵਾ? ਦੀਦੀ ਵੀ ਇਹੀ ਗੱਲ ਬਾਰ-ਬਾਰ ਕਰੀ ਜਾਂਦੇ ਆ, ਤੁਸੀਂ ਵੀ ਉਹ ਗੱਲ ਕਰੀ ਜਾਂਦੇ ਆ। ਜੇ ਹੁਣ ਮੰਨ ਲਓ ਜੇ ਮੈਂ ਉੱਥੇ ਚੰਡੀਗੜ੍ਹ ਨਾਲ ਚੱਲ ਜਾਂਦੀ, ਫਿਰ ਨਾ ਲੋਕੀ ਗੱਲਾਂ ਕਰਦੇ।
ਉਹ ਚੱਲ ਇੱਕ ਦੋ ਦਿਨ ਚ ਕੀ ਹੋ ਜਾਣਾ ਯਾਰ, ਤੂੰ ਹੱਸਣ ਡਿਆ ਵਿੱਚ। ਉਹ ਇੱਕ ਦੋ ਦਿਨ ਦੀ ਨਹੀਂ ਗੱਲ ਯਾਰ, ਚੱਲ ਜੇ ਹੋ ਹੀ ਗਈਆਂ ਤਿਆਰ ਤੇ ਫਿਰ ਚੱਲ ਜੰਨੇ ਆ। ਕੀ ਆਂਦੀ ਭਾਬੀ ਵੀ ਚੱਲ ਜਾ?
ਮੈਂ ਸਮਾਨ ਸਾਰਾ ਰੱਖ ਲਿਆ, ਦੀਦੀ ਕਹਿੰਦੀ।
ਸਮਾਨ ਸਾ ਸਮਾਨ ਸਾ। ਉਹ ਗੱਲ ਇਹ ਨਹੀਂ ਹੈਗੀ ਇੱਕ ਦੋ ਦਿਨ ਦੀ, ਠੀਕ ਹੈ ਨਾ? ਲੋਕਾਂ ਨੇ ਗੱਲਾਂ ਕਰਨੀਆਂ ਵੀ ਦੋਵਾਂ ਦੀ ਬਣਦੀ ਨਹੀਂ ਹੋਣੀ।
ਉਹ ਨਹੀਂ ਕਰਦੇ ਲੋਕੀ ਗੱਲਾਂ, ਐਵੇਂ ਤੁਸੀਂ ਆਪਣੇ ਕੋ ਮਰੀ ਜਾਂਦੇ ਆ।
ਲਵਲੀ, ਤਿਆਰੀ ਆ?
ਓਏ ਆਹੋ, ਤਿਆਰੀ ਆ।
ਚਲੀਏ ਫਿਰ?
ਚੱਲੀਏ ਬਸ, ਰੁਪਿੰਦਰ ਨੇ ਵੀ ਜਾਣਾ ਸੀ ਨਾਲ।
2 1।
ਵੇਖ ਲਾ, ਆਪਣੀ ਜਿੱਦ ਪਕਾ ਕੇ ਹਟੀ ਏ ਪੂਰੀ ਲਾਲੀ।
1।
ਵੇਖ ਲਾ, ਆਪਣੀ ਜਿੱਦ ਪੂਰੀ ਕਰਕੇ ਹਟੀ। ਕਿੰਨਾ ਮਨਾ ਕੀਤਾ ਸੀ ਮੈਂ ਕਿ ਚੱਲ 2 ਦਿਨ ਬਾਅਦ ਚੱਲ ਜੀ, ਤੇਰੇ ਭਾਜੀ ਛੱਡ ਆਉਣਗੇ।
ਫੋਨ ਕਰਿਓ ਮਾਈਕ।
ਜਾਂ ਲਾਏ ਆ, ਹੈਲੋ।
ਲਾਏ, ਹੈਲੋ ਹੈਲੋ।
2 1।
ਮੇਰੀ ਗੱਲ ਸੁਣੋ।
2 1।
ਕਹੀ ਗਈ।
ਓਏ ਆਹੋ, ਚੱਲ ਰੌਲਾ ਰਾਲਾ ਹੁੰਦਾ ਰਹਿੰਦਾ ਸੀ, ਵਧੀਆ ਸੀ ਕੰਮ। ਨਹੀਂ ਯਾਰ, ਗਲਤ ਹੋ ਗਿਆ। ਲੱਗਿਆ ਵਾ।
ਆ ਪ੍ਰਾਹੁਣਾ ਚਲ ਗਿਆ ਵਾ।
ਅੱਛਾ।
ਤੇ ਆਂਦੀ ਕੋਈ ਪ੍ਰਾਹੁਣੇ ਨੇ ਨਾ ਅੱਜ ਹੀ ਜਾਣਾ ਵਾ।
ਅੱਛਾ।
ਤੇ ਕਹਿਣ ਡਏ ਸੀ ਵੀ ਲੰਘਦੇ ਲੰਘਦੇ ਮੈਨੂੰ ਵੀ ਤਾਰ ਜਾਣਗੇ।
2 1। ਭਾਈ ਤੁਸੀਂ ਮਤ ਸਟਾਰਟ।
ਮੈਂ ਘਰ ਡੀਕਣ ਦੀ, ਮੈਂ ਡੈਡੀ ਜੀ ਆਏ ਨਹੀਂ ਹਲੇ।
ਉਹ ਮੇਰਾ ਨਾ ਆਪਣਾ ਰੁਪਿੰਦਰ ਘਰ ਦਿਲ ਨਹੀਂ ਲੱਗਦਾ।
ਅੰਕਲ ਨੂੰ ਮਾਈਕ ਦਿੱਤਾ?
ਹੈਲੋ ਹੈਲੋ।
ਲਾਈਟ ਬੰਦ ਹੋ ਗਈ। ਨਹੀਂ ਨਾ ਜਾਂਦੀ, ਮਗਰੋਂ ਤਾਂ ਨੇ ਜਾਣਾ ਹੀ ਜਾਣਾ, ਫੋਲਾ ਫਲਾਈ ਕਰਨੀ ਆ। ਕੀ ਰੱਖਿਆ, ਕੀ ਟਕਿਆ।
ਨਹੀਂ, ਉਹ ਤਾਂ ਕੋਈ ਲੋਕ ਲਾ ਕੇ ਹੀ ਆਈ ਆ ਸਾਰੇ।
ਕਦੀ ਵੇਲੀ ਕਦੀ ਬੰਬੀ ਤੇ ਚਲ ਜਾਂਦੇ ਆ।
ਹੁਣ ਜਿੰਨੀ ਕੁ ਗੱਲ ਉਹਨਾਂ ਨਾਲ ਮੈਂ ਕੀਤੀ ਹੈ ਨਾ, ਕੋਈ ਨਹੀਂ ਸਮਝ ਜਾਣਾ ਉਹਨਾਂ ਨੇ।
ਲਵਲੀ, ਤੁਹਾਨੂੰ ਬਹਿ ਕੇ ਸਮਝਾਉਂਦੇ ਆ ਕਿ ਇਦਾਂ ਕਰਨ ਡਈ ਆ ਤੇ ਨਾ ਕਰੂਗੀ ਅੱਗੇ ਤੋਂ।
ਮੈਂ ਤਾਂ ਇਹ ਸੋਚਿਆ ਸੀ ਕਿ ਚੱਲ ਲਵਲੀ ਦਾ ਵਿਆਹ ਕਰ ਦਾਂਗੇ, ਚੱਲ ਮੇਰੇ ਤੇ ਜ਼ਿੰਮੇਵਾਰੀ ਥੋੜੀ ਬਹੁਤੀ ਹੋ ਜਾਊਗੀ।
ਉਹ ਮੇਰੇ ਤਾਂ ਜ਼ਿੰਮੇਵਾਰੀ ਕਰਦੀ ਪਈ ਆ।
ਨਿੱਕੀ ਨਿੱਕੀ ਗੱਲ, ਨਿੱਕੀ ਨਿੱਕੀ ਗੱਲ ਫਿਰ ਜ਼ਿਆਦਾ ਵੱਧ ਜਾਣੀ ਹੈ।
ਉਹਨੇ ਗੱਲ ਕੋ ਵਧਾਉਣੀ ਆ, ਬਹਿ ਕੇ ਨਾ ਸਮਝਾਉਂਦੇ ਸਾਰੇ ਉਹਨੂੰ। ਕੋਈ ਗੱਲ ਨਾ, ਪੀ ਲੈਣਾ ਵਾ, ਤੂੰ ਟੈਨਸ਼ਨ ਨਾ ਲਿਆ ਕਰ ਇੰਨੀ।
ਦਰੀਆਂ ਵਜਾਇਆ।
ਹੋਰ ਘਰ ਸਾਰੇ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਸਭ ਠੀਕ ਠਾਕ ਨੇ, ਤੁਸੀਂ ਦੱਸੋ?
ਕੀ ਕਰਨ ਦੇ ਤੇ ਉਹ ਦੀਦੀ ਕੀ ਕਰਨ ਦੇ?
ਇਹ ਦੀਦੀ ਨਹੀਂ ਨਾ ਹੈਗੀ ਕਰੇ ਦੀਦੀ ਪੁੱਛਣਾ ਇਹਨਾਂ ਨੇ। ਤੇ ਦੋ ਚਾਰ ਦਿਨ ਰਹਿ ਕੇ ਜਾਣਾ ਵਾ। ਹਾਲੇ ਮੈਂ ਆਈ ਨੂੰ ਮੈਨੂੰ ਕਿੰਨੇ ਕੁ ਦਿਨ ਹੋ ਗਏ ਆ, ਅਸੀਂ ਆਉਣਾ ਕਿੱਦਣ, ਆਉਣਾ ਕਿੱਦਣ ਆ। ਦੱਸ ਹੁਣ ਦੋ ਦਿਨ ਰਹਿ ਕੇ ਫੇਰ ਹੀ ਆਉਂਗੀ। ਕੁਛ ਨਹੀਂ ਹਾਲ ਇਹਨਾਂ ਦਾ ਵੀ। ਮੈਂ ਨਹੀਂ ਆਉਣਾ ਹੁੰਦਾ, ਮੈਨੂੰ ਪਤਾ।
ਖੁੱਲੀ ਗੱਡੀ ਨਹੀਂ ਖੁੱਲੀ ਯਾਰ, ਆ ਜਾ।
ਇਹ ਮੈਂ ਨਹੀਂ ਆਉਣਾ।
ਸਾਰੇ ਦੇ ਮੂੰਹ ਜਾ।
ਕੋਈ ਨਹੀਂ, ਪਰਸੋਂ ਤੱਕ ਮੈਂ ਵੈਸੇ ਹੀ ਆ ਜਾਣਾ ਆ।
ਹੂੰ।
ਪਰਸੋਂ ਤੱਕ ਵੈਸੇ ਹੀ ਆ ਜਾਣਾ ਆ।
ਵੇਲਾ ਆ ਸ਼ੀਸ਼ੇ ਦੇ ਵਿੱਚੋਂ ਨਹੀਂ ਹਟਿਆ ਵੇਲਾ। ਕੀ ਮੈਂ ਕਹਿਣਾ ਵਾ?
ਜੇ ਭਾਬੀ ਕਹਿੰਦੇ ਤੂੰ ਕਹਿੰਦੀ ਕੋਈ ਗੱਲ।
ਕੀ ਭਲਾ?
ਚਲੋ।
ਤੇਰੀ ਗੱਲ ਸੁਣੋ, ਉਹ ਨਹੀਂ ਗੱਲ ਹੈਗੀ, ਪਰ ਇਹ ਆ ਵੀ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਆ ਨਾ ਵੀ।
ਮੈਂ ਚੱਲੀ ਆ। ਆਹੋ।
ਤੇਰੀ ਗੱਲ ਸੁਣੋ, ਗਵਾਂਢੀਆਂ ਨੇ ਗੱਲਾਂ ਕਰਨੀਆਂ ਵਾ ਵੀ ਨਾਲ ਹੀ ਚਲ ਗਈ ਆ ਉਹਦੇ।
ਉਹ ਗਵਾਂਢੀਆਂ ਨੇ ਕੀ ਕਹਿਣਾ ਵਾ? ਦੀਦੀ ਵੀ ਇਹੀ ਗੱਲ ਬਾਰ-ਬਾਰ ਕਰੀ ਜਾਂਦੇ ਆ, ਤੁਸੀਂ ਵੀ ਉਹ ਗੱਲ ਕਰੀ ਜਾਂਦੇ ਆ। ਜੇ ਹੁਣ ਮੰਨ ਲਓ ਜੇ ਮੈਂ ਉੱਥੇ ਚੰਡੀਗੜ੍ਹ ਨਾਲ ਚੱਲ ਜਾਂਦੀ, ਫਿਰ ਨਾ ਲੋਕੀ ਗੱਲਾਂ ਕਰਦੇ।
ਉਹ ਚੱਲ ਇੱਕ ਦੋ ਦਿਨ ਚ ਕੀ ਹੋ ਜਾਣਾ ਯਾਰ, ਤੂੰ ਹੱਸਣ ਡਿਆ ਵਿੱਚ। ਉਹ ਇੱਕ ਦੋ ਦਿਨ ਦੀ ਨਹੀਂ ਗੱਲ ਯਾਰ, ਚੱਲ ਜੇ ਹੋ ਹੀ ਗਈਆਂ ਤਿਆਰ ਤੇ ਫਿਰ ਚੱਲ ਜੰਨੇ ਆ। ਕੀ ਆਂਦੀ ਭਾਬੀ ਵੀ ਚੱਲ ਜਾ?
ਮੈਂ ਸਮਾਨ ਸਾਰਾ ਰੱਖ ਲਿਆ, ਦੀਦੀ ਕਹਿੰਦੀ।
ਸਮਾਨ ਸਾ, ਸਮਾਨ ਸਾ। ਉਹ ਗੱਲ ਇਹ ਨਹੀਂ ਹੈਗੀ ਇੱਕ ਦੋ ਦਿਨ ਦੀ, ਠੀਕ ਹੈ ਨਾ? ਲੋਕਾਂ ਨੇ ਗੱਲਾਂ ਕਰਨੀਆਂ ਵੀ ਦੋਵਾਂ ਦੀ ਬਣਦੀ ਨਹੀਂ ਹੋਣੀ।
ਉਹ ਨਹੀਂ ਕਰਦੇ ਲੋਕੀ ਗੱਲਾਂ, ਐਵੇਂ ਤੁਸੀਂ ਆਪਣੇ ਕੋ ਮਰੀ ਜਾਂਦੇ ਆ।
ਲਵਲੀ, ਤਿਆਰੀ ਆ?
ਓਏ ਆਹੋ, ਤਿਆਰੀ ਆ।
ਚਲੀਏ ਫਿਰ?
ਚੱਲੀਏ ਬਸ, ਰੁਪਿੰਦਰ ਨੇ ਵੀ ਜਾਣਾ ਸੀ ਨਾਲ।
2 1।
ਵੇਖ ਲਾ, ਆਪਣੀ ਜਿੱਦ ਪਕਾ ਕੇ ਹਟੀ ਹੈ ਪੂਰੀ। ਲਾ ਲਈ।
1।
ਵੇਖ ਲਾ, ਆਪਣੀ ਜਿੱਦ ਪੂਰੀ ਕਰਕੇ ਹਟੀ। ਕਿੰਨਾ ਮਨਾ ਕੀਤਾ ਸੀ ਮੈਂ ਕਿ ਚੱਲ ਦੋ ਦਿਨ ਬਾਅਦ ਚੱਲ ਜੀ, ਤੇਰੇ ਭਾਜੀ ਛੱਡ ਆਉਣਗੇ।
ਫੋਨ ਕਰਿਓ।
ਲਾਏ ਆ, ਹੈਲੋ।
ਲਾਏ, ਹੈਲੋ ਹੈਲੋ।
2 1।
ਮੇਰੀ ਗੱਲ ਸੁਣੋ।
2 1।
ਕਹੀ ਗਈ।
ਓਏ ਆਹੋ, ਚੱਲ ਰੌਲਾ ਰਾਲਾ ਪਾਉਂਦਾ ਰਹਿੰਦਾ ਸੀ, ਵਧੀਆ ਸੀ ਕੰਮ। ਨਹੀਂ ਯਾਰ, ਗਲਤ ਹੋ ਗਿਆ। ਗਿਆ ਵਾ?
ਆ ਪ੍ਰਾਹੁਣਾ ਚਲ ਗਿਆ ਵਾ।
ਅੱਛਾ।
ਤੇ ਆਂਦੀ ਕੋਈ ਪ੍ਰਾਹੁਣੇ ਨੇ ਨਾ ਅੱਜ ਹੀ ਜਾਣਾ ਵਾ।
ਅੱਛਾ।
ਤੇ ਕਹਿਣ ਦੇ ਸੀ ਵੀ ਲੰਘਦੇ ਲੰਘਦੇ ਮੈਨੂੰ ਵੀ ਤਾਰ ਜਾਣਗੇ।
2 1। ਭਾਈ ਤੁਸੀਂ ਮਤ ਸਟਾਰਟ।
ਮੈਂ ਘਰ ਡੀਕਣ ਦੀ, ਮੈਂ ਡੈਡੀ ਜੀ ਆਏ ਨਹੀਂ ਹਲੇ।
ਉਹ ਮੇਰਾ ਨਾ ਆਪਣਾ ਰੁਪਿੰਦਰ ਘਰ ਦਿਲ ਨਹੀਂ ਲੱਗਦਾ।
ਅੰਕਲ ਨੂੰ ਮਾਈਕ ਦਿੱਤਾ?
Hello hello.
ਨਹੀਂ ਨਾ ਜਾਂਦੀ, ਮਗਰੋਂ ਤਾਂ ਨੇ ਜਾਣਾ ਹੀ ਜਾਣਾ, ਫੋਲਾ ਫਲਾਈ ਕਰਨੀ ਆ।
ਨਹੀਂ ਲੋਕ ਲਾ ਕੇ ਹੀ ਆਈ ਆ ਸਾਰੇ।
ਕੀ ਰੱਖਿਆ ਕੀ ਟਕਿਆ। ਕਦੀ ਵੇਲੀ ਕਦੀ ਬੰਬੀ ਤੇ ਚਲ ਜਾਂਦੇ ਆ।
ਹੁਣ ਜਿੰਨੀ ਕੁ ਗੱਲ ਉਹਨਾਂ ਨਾਲ ਮੈਂ ਕੀਤੀ ਹੈ ਨਾ, ਕੋਈ ਨਹੀਂ ਸਮਝ ਜਾਣਾ ਉਹਨਾਂ ਨੇ।
ਲਵਲੀ, ਉਹਨੂੰ ਬਹਿ ਕੇ ਸਮਝਾਉਂਦੇ ਆ ਕਿ ਇਦਾਂ ਕਰਨ ਡਈ ਆ ਤੇ ਨਾ ਕਰੂਗੀ ਅੱਗੇ ਤੋਂ।
ਮੈਂ ਤਾਂ ਇਹ ਸੋਚਿਆ ਸੀ ਕਿ ਚੱਲ ਲਵਲੀ ਦਾ ਵਿਆਹ ਕਰ ਦਾਂਗੇ, ਚੱਲ ਮੇਰੇ ਤੇ ਜ਼ਿੰਮੇਵਾਰੀ ਥੋੜੀ ਬਹੁਤੀ ਹੋ ਜਾਊਗੀ।
ਉਹ ਵੀ ਮੇਰੇ ਤੇ ਜ਼ਿੰਮੇਵਾਰੀ ਹੋ ਜੂਗੀ ਤੇ ਕਰਦੀ ਪਈ ਆ।
ਨਿੱਕੀ ਨਿੱਕੀ ਗੱਲ, ਨਿੱਕੀ ਨਿੱਕੀ ਗੱਲ ਫਿਰ ਜ਼ਿਆਦਾ ਵੱਧ ਜਾਣੀ ਹੈ।
ਉਹਨੇ ਗੱਲ ਕੋ ਵਧਾਉਣੀ ਆ, ਬਹਿ ਕੇ ਨਾ ਸਮਝਾਉਂਦੇ ਸਾਰੇ ਉਹਨੂੰ। ਕੋਈ ਗੱਲ ਨਾ, ਪੀ ਲੈਣਾ ਵਾ, ਤੂੰ ਟੈਨਸ਼ਨ ਨਾ ਲਿਆ ਕਰ ਇੰਨੀ।
ਹੋਰ ਘਰ ਸਾਰੇ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਸਭ ਠੀਕ ਠਾਕ ਨੇ, ਤੁਸੀਂ ਦੱਸੋ?
ਕੀ ਕਰਨ ਦੇ ਤੇ ਉਹ ਦੀਦੀ ਕੀ ਕਰਨ ਦੇ?
ਇਹ ਦੀਦੀ ਨਹੀਂ ਨਾ ਹੈਗੀ ਕਰੇ ਦੀਦੀ ਪੁੱਛਣਾ ਇਹਨਾਂ ਨੇ। ਤੇ ਦੋ ਚਾਰ ਦਿਨ ਰਹਿ ਕੇ ਜਾਣਾ ਵਾ, ਹਾਲੇ ਮੈਂ ਆਈ ਨੂੰ ਮੈਨੂੰ ਕਿੰਨੇ ਕੁ ਦਿਨ ਹੋ ਗਏ ਆ, ਅਸੀਂ ਆਉਣਾ ਕਿੱਦਣ, ਆਉਣਾ ਕਿੱਦਣ ਆ। ਦੱਸ ਹੁਣ ਦੋ ਦਿਨ ਰਹਿ ਕੇ ਫੇਰ ਹੀ ਆਉਂਗੀ। ਕੁਛ ਨਹੀਂ ਹਾਲ ਇਹਨਾਂ ਦਾ ਵੀ।